ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਖਾਸ ਪ੍ਰੋਗਰਾਮ ਸੰਵਾਦ ਅਧਿਆਪਕਾਂ ਨਾਲ ਦੇ ਵਿੱਚ ਪਹੁੰਚੇ ਸਾਰੇ ਸਕੂਲ ਮੁਖੀ, ਪ੍ਰਿੰਸੀਪਲ ਸਾਹਿਬਾਨ, headmasters, headmistresses, B P O, C H Ts, national awardees, state awardees, Singapore ਗਏ, ਫਿਨਲੈਂਡ ਗਏ ਟੀਚਰਸ, ਮੇਰੇ ਸਾਡੇ ਡੀਓ ਆਫਿਸ ਦੇ ਸਾਰੇ ਅਧਿਕਾਰੀ, ਡੀਓ ਸਾਹਿਬਾਨ, ਡਿਪਟੀ ਡੀਓ ਸਾਹਿਬਾਨ, ਸਾਡੇ ਮੇਰੇ ਕੈਬਨਿਟ ਦੇ ਕਲੀਗ ਤੇ ਬਹੁਤ ਹੀ ਸੂਝਵਾਨ, ਜਿਨ੍ਹਾਂ ਦੇ ਹੱਥ ਪ੍ਰਮਾਤਮਾ ਨੇ ਪੰਜਾਬ ਦੀ ਸਿਹਤ ਦੀ ਜ਼ਿੰਮੇਵਾਰੀ ਦਿੱਤੀ, ਡਾਕਟਰ ਬਲਬੀਰ ਸਿੰਘ ਜੀ, ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ, ਮੇਰੇ ਵੱਡੇ ਵੀਰ ਦੇਵਮਾਨ ਜੀ, ਵਿਧਾਇਕ ਨਾਭਾ, ਬਾਕੀ ਸਾਰੇ ਐਮਐਲਏਆਂ ਦੇ ਵੀ ਇੱਥੇ ਪ੍ਰਤੀਨਿਧੀ ਪਹੁੰਚੇ ਹੈ। ਕੁਛ ਦੀ ਸਿਹਤ ਖਰਾਬ ਸੀ, ਕੁਛ ਅੱਜ ਬਾਹਰ ਸੀ। ਮੈਂ ਸਭ ਤੋਂ ਪਹਿਲਾਂ ਜੀ ਆਪ ਸਭ ਦਾ ਜਿੱਥੇ ਇੱਥੇ ਸਵਾਗਤ ਕਰਦਾ, ਉੱਥੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚ ਇੱਥੇ ਪਹੁੰਚੇ ਹੋ। ਯਕੀਨ ਮੰਨਿਓ ਕਿ ਇਹ ਸਫ਼ਰ, ਸਿੱਖਿਆ ਮੰਤਰੀ ਦਾ ਸਫ਼ਰ, ਇਹ ਬੜਾ ਰੋਚਕ ਹੈ। ਮੈਂ ਆਪਣੇ ਇਸ ਸਫ਼ਰ ਦੀ ਸ਼ੁਰੂਆਤ ਅੱਜ ਤੋਂ ਦਸ ਗਿਆਰਾਂ ਸਾਲ ਪਹਿਲਾਂ, ਜਦੋਂ ਅੰਦੋਲਨ ਬਣੀ, ਫਿਰ ਪਾਰਟੀ ਬਣੀ, ਹਰ ਜੋ ਵੀ ਸ਼ਖਸ ਵੀ ਪੋਲਿਟਿਕਸ ਹੁੰਦਾ, ਉਹਦਾ ਸੁਪਨਾ ਹੁੰਦਾ ਕਿ ਐਮਐਲਏ ਬਣੇ, ਫਿਰ ਐਮਐਲਏ ਤੋਂ ਬਾਅਦ ਮੰਤਰੀ ਬਣੇ। ਮੈਂ ਆਪਣੇ ਆਪ ਨੂੰ ਸਭ ਤੋਂ ਖੁਸ਼ਕਿਸਮਤ ਸਮਝਦਾ। ਪਹਿਲੀ ਗੱਲ ਤਾਂ ਇਹ ਕਿ ਦੁਨੀਆ ਦੇ ਵਿੱਚ ਇਸ ਤੋਂ ਵੱਡਾ ਕੋਈ ਅਹੁਦਾ ਨਹੀਂ ਹੋ ਸਕਦਾ, ਸ਼੍ਰੀ ਅਨੰਦਪੁਰ ਸਾਹਿਬ ਵਰਗੀ ਧਰਤੀ ਦੀ ਨੁਮਾਇੰਦਗੀ ਕਰਨਾ। ਗੁਰੂ ਸਾਹਿਬ ਨੇ ਮੇਰੇ ਤੇ ਉਹ ਰਹਿਮਤ, ਉਹ ਬਖਸ਼ਿਸ਼ ਕੀਤੀ ਹੈ ਕਿ ਮੈਂ ਉਸ ਮਹਾਨ ਧਰਤੀ ਖਾਲਸੇ ਦੀ ਜਨਮ ਭੂਮੀ ਦੀ ਨੁਮਾਇੰਦਗੀ ਕਰਦਾ। ਤੇ ਉਸ ਤੋਂ ਬਾਅਦ ਸੁਪਨਾ ਸਾਕਾਰ ਕੀਤਾ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਾਇਆ। ਜਦੋਂ ਮੈਨੂੰ ਪਤਾ ਲੱਗਿਆ ਮੈਂ ਮੰਤਰੀ ਬਣ ਰਿਹਾ, ਤੇ ਇਹ ਮੇਰਾ ਬਚਪਨ ਤੋਂ ਸੁਪਨਾ ਸੀ ਕਿ ਅਗਰ ਮੈਂ ਕਦੇ ਵੀ ਮੰਤਰੀ ਬਣਾ ਤਾਂ ਮੈਂ ਸਿੱਖਿਆ ਮੰਤਰੀ ਬਣਾ, ਮੈਨੂੰ ਐਜੂਕੇਸ਼ਨ ਡਿਪਾਰਟਮੈਂਟ ਮਿਲੇ। ਸ਼ੁਰੂਆਤੀ ਜਦੋਂ ਮੈਨੂੰ ਜ਼ਿੰਮੇਵਾਰੀ ਮਿਲੀ ਤਾਂ ਮੈਨੂੰ ਹੋਰ ਵਿਭਾਗ ਮਿਲੇ, ਤਾਂ ਮੈਨੂੰ ਲੱਗਿਆ ਪਰ ਠੀਕ ਹੈ, ਮੈਂ ਉਹਨਾਂ ਕੰਮਾਂ 'ਚ ਲੱਗ ਗਿਆ। ਤੇ ਅਚਾਨਕ ਤਿੰਨ ਚਾਰ ਮਹੀਨੇ ਬਾਅਦ ਇੱਕ ਦਿਨ ਮੈਨੂੰ ਪਤਾ ਲੱਗਦਾ ਕਿ ਮੈਨੂੰ ਸਿੱਖਿਆ ਵਿਭਾਗ ਮਿਲਦਾ। ਮੈਨੂੰ ਉਸ ਦਿਨ ਲੱਗਿਆ ਕਿ ਮੇਰੇ ਤੋਂ ਖੁਸ਼ਕਿਸਮਤ, ਮੇਰੇ ਤੋਂ ਵੱਧ ਰਹਿਮਤ ਗੁਰੂ ਦੀ ਕਿਸ ਤੇ ਹੋਊਗੀ ਕਿ ਮੇਰੇ ਤਾਂ ਹਰ ਸੁਪਨੇ ਸਾਕਾਰ ਹੁੰਦੇ ਜਾ ਰਹੇ। ਪਰ ਤੁਸੀਂ ਇਹ ਸੋਚੋ ਕਿ ਜਿਸ ਵਕਤ ਤੁਹਾਡਾ ਸਭ ਤੋਂ ਜਿਹੜੇ ਤੁਹਾਡੇ ਦਿਲ ਦੇ ਕਰੀਬ ਸੁਪਨਾ ਹੋਵੇ, ਜਦੋਂ ਸਾਕਾਰ ਹੋਇਆ ਹੋਵੇ, ਹਨਾ, ਤੇ ਉਸ ਵਕਤ ਮੈਨੂੰ ਜਿੰਨੇ ਫੋਨ ਆਏ ਉਹ ਸਾਰੇ ਨਮੋਸ਼ੀ ਵਾਲੇ ਫੋਨ ਆਏ। ਸਭ ਤੋਂ ਪਹਿਲਾਂ ਮੇਰੇ ਐਸਐਸਪੀ ਰੋਪੜ ਦਾ ਫੋਨ ਆ ਗਿਆ। ਉਹ ਕਹਿੰਦੇ, ਸਰ, ਜਾਂ ਤਾਂ ਤੁਸੀਂ ਆਪਣੇ ਕੁਝ ਦਿਖਾਓ ਕਿਸੇ ਪੰਡਿਤ ਨੂੰ ਗ੍ਰਹਿ, ਜਾਂ ਮੇਰੇ ਗ੍ਰਹਿ ਖਰਾਬ ਹੈ, ਮੈਂ ਜਿੱਥੇ ਜਾਂਦਾ ਉੱਥੇ ਸਿੱਖਿਆ ਮੰਤਰੀ ਆ ਜਾਂਦਾ। ਉਹ ਪਟਿਆਲੇ ਤੋਂ ਜਾਂ ਪਤਾ ਨਹੀਂ ਸੰਗਰੂਰ ਤੋਂ ਗਏ ਸੀ, ਹੈ ਨਾ। ਥੋੜੀ ਦੇਰ ਬਾਅਦ ਡੀਸੀ ਦਾ ਫੋਨ ਆ ਗਿਆ ਤੇ ਉਹ ਕਹਿੰਦੇ, ਜੀ ਮੈਂ ਸਾਡਾ ਤੁਹਾਡੇ ਨਾਲ ਵਧੀਆ ਰਿਸ਼ਤਾ ਹੈ ਜੀ, ਤੁਹਾਨੂੰ ਸਲਾਹ ਦੇ ਰਹੇ ਹਾਂ ਵੀ ਇਹ ਤਾਂ ਬਹੁਤ ਤੁਸੀਂ ਗਲਤ ਪੰਗਾ ਲੈ ਲਿਆ ਤੇ ਤੁਸੀਂ ਇਹਦੇ ਤੋਂ ਹਟੋ। ਅਰੇ ਹੋਰ ਵੀ ਸ਼ਖਸ ਜਿਹੜਾ ਦੇਖਾਂ ਉਹ ਨੈਗੇਟਿਵ ਤੇ ਨੈਗੇਟਿਵ ਗੱਲ ਕਰੀ ਜਾਵੇ। ਚਲੋ ਖੈਰ, ਮੈਂ ਗੁਰਦੁਆਰਾ ਨਾਡਾ ਸਾਹਿਬ ਜਾ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।
ਤੇ ਮੈਂ ਆਪਣੇ ਕੰਮ ਤੇ ਲੱਗ ਗਿਆ ਨਾ ਜੀ। ਮੈਂ ਕਿਹਾ ਇਹ ਸੁਪਨਾ ਹੈ, ਇਹਨੂੰ ਕਰਾਂਗੇ। ਸਰ ਯਕੀਨ ਮੰਨਿਓ ਜੀ, ਪਤਾ ਨਹੀਂ ਕਿਉਂ ਇਸ ਮਹਿਕਮੇ ਦੀ ਤਸਵੀਰ ਇਦਾਂ ਦੀ ਸੀ। ਮੈਨੂੰ ਨਹੀਂ ਮੈਨੂੰ ਨਹੀਂ ਸਮਝ ਕਿਉਂ ਸੀ। ਮੈਂ ਇਹ ਮੈਂ ਜਾ ਕੇ ਦੇਖਿਆ ਵੀ ਜਿਸ ਵਿਭਾਗ ਦੇ ਕੋਲ ਇੰਨੇ ਸ਼ਾਨਦਾਰ ਅਧਿਆਪਕ ਹੋਣ, ਮੈਂ ਸਕੂਲਾਂ 'ਚ ਜਾਣਾ ਸ਼ੁਰੂ ਕੀਤਾ। ਮੈਂ ਪੰਜ ਦਸ ਦਿਨਾਂ 'ਚ ਹੀ ਨਿਸ਼ਚਿੰਤ ਹੋ ਗਿਆ। ਮੈਂ ਕਿਹਾ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇੰਨੇ ਵਧੀਆ ਅਧਿਆਪਕ ਹੈ, ਇਹ ਮੰਤਰੀਆਂ ਤੇ ਸਰਕਾਰਾਂ ਦੀ ਕਮੀ ਹੋਊਗੀ ਇਸ ਵਿਭਾਗ ਦੇ ਵਿੱਚ ਜਿਹੜਾ ਹੈ ਬਹੁਤ ਸ਼ਾਨਦਾਰ ਕੰਮ ਹੋ ਸਕਦਾ। ਤੁਸੀਂ ਮੈਂ ਹੁਣ ਦੇਖ ਰਿਹਾ ਸੀ ਸਾਡੇ ਲੈਕਚਰਰ ਸਰਦਾਰ ਜਸਵਿੰਦਰ ਸਿੰਘ ਜੀ ਬੈਠੇ ਆ, ਇਨੀ ਦੇਖੋ ਕਿਸ ਤਰੀਕੇ ਨਾਲ ਇਨੀ ਸਾਇੰਸ ਨੂੰ ਕਿੰਨਾ ਸੌਖਾ ਕਰਕੇ ਸਮਝਾ ਦਿੱਤਾ। ਹੋਰ ਬਹੁਤ ਸਾਰੇ ਅਧਿਆਪਕ, ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨ, ਆਪ ਸਭ ਦੇ ਨਿੱਜੀ, ਮੈਂ ਜਿਵੇਂ ਜਿਵੇਂ ਸਕੂਲਾਂ ਜਾ ਕੇ ਦੇਖੀ ਗਿਆ ਉਵੇਂ ਉਵੇਂ ਮੈਂ ਨਿਸ਼ਚਿੰਤ ਹੋਈ ਗਿਆ। ਮੈਂ ਕਿਹਾ ਹੁਣ ਕੁਛ ਕਰਨ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਅੱਜ ਪੰਜਾਬ 'ਚ ਸਭ ਤੋਂ ਵੱਡਾ ਪਰਿਵਾਰ ਮੇਰਾ ਪਰਿਵਾਰ ਹੈ, ਕਿਉਂਕਿ ਸਿੱਖਿਆ ਮਹਿਕਮਾ ਹਰ ਤੀਜਾ ਸਰਕਾਰੀ ਮੁਲਾਜ਼ਮ ਸਿੱਖਿਆ ਵਿਭਾਗ ਦਾ, ਤੇ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਪਰਿਵਾਰ ਨਹੀਂ ਹੋਣਾ ਜਿਸ ਦਾ ਕੋਈ ਨਾ ਕੋਈ ਰਿਸ਼ਤੇਦਾਰ ਸਿੱਖਿਆ ਮਹਿਕਮੇ 'ਚ ਨਾ ਹੋਵੇ, ਕਿਸੇ ਦੀ ਮਾਸੀ, ਕਿਸੇ ਦਾ ਮਾਮਾ, ਕਿਸੇ ਦਾ ਭੂਆ, ਕਿਸੇ ਦਾ ਹਰ। ਤਾਂ ਤੁਸੀਂ ਹਰ ਪੰਜਾਬੀ ਨਾਲ ਜੁੜੇ ਹੋ। ਹੁਣ ਮੈਂ ਕਿਤੇ ਵੀ ਜਾਂਦਾ, ਕਿਤੇ ਢਾਬੇ ਤੇ ਪ੍ਰਸ਼ਾਦਾ ਛਕਣ ਲਈ ਰੁਕ ਜਾਵਾਂ, ਕਿਸੇ ਦੁਕਾਨ ਤੇ ਕੌਫੀ ਪੀਣ ਚਲੇ ਜਾਵਾਂ, ਕਿਸੇ ਵਿਆਹ ਸ਼ਾਦੀ ਦੁੱਖ ਸੁੱਖ ਜਿੱਥੇ ਮਰਜ਼ੀ ਜਾਵਾਂ, ਉੱਥੇ ਕੋਈ ਨਾ ਕੋਈ ਪਰਿਵਾਰਕ ਮੈਂਬਰ ਸਿੱਖਿਆ ਵਿਭਾਗ ਦਾ ਮਿਲ ਜਾਂਦਾ ਤੇ ਖਿੜੇ ਮੱਥੇ ਮਿਲਦਾ। ਇਸ ਤੋਂ ਵੱਡਾ ਤੇ ਮੈਂ ਤੁਹਾਡੇ ਸਭ ਦਾ ਧੰਨਵਾਦ ਕਰਦਾ, ਤੁਸੀਂ ਇੰਨੇ ਵਧੀਆ ਤਰੀਕੇ ਨਾਲ ਮੈਨੂੰ ਇਸ ਪਰਿਵਾਰ ਦੇ ਵਿੱਚ ਆਪਣਾ ਮੈਂਬਰ ਕਬੂਲਿਆ, ਬਹੁਤ ਬਹੁਤ ਧੰਨਵਾਦ। ਤੇ ਅੱਜ ਅਗਰ ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਇਸ ਤੋਂ ਪਹਿਲਾਂ ਮਾਨ ਸਾਹਿਬ ਬੋਲ ਰਹੇ ਸੀ, ਦੇਵਮਾਨ ਜੀ, ਜਾਂ ਫਿਰ ਪਿੱਛੇ ਜਿਹੜੇ ਬੋਨਰ ਲੱਗਿਆ ਕਿ ਅਸੀਂ ਪੂਰੇ ਦੇਸ਼ ਨੰਬਰ ਇੱਕ ਆਏ ਹਾਂ, ਜੇਈ ਦੇ ਨਤੀਜੇ ਸ਼ਾਨਦਾਰ ਆਏ ਆ, ਬੋਰਡ ਦੇ ਨਤੀਜੇ ਸ਼ਾਨਦਾਰ ਆਏ, ਇਹ ਸਭ ਆਪ ਸਭ ਦੀ ਮਿਹਨਤ ਹੈ। ਤੇ ਜੋ ਜੋ ਵੀ ਕੰਮ ਹੋਏ ਹੈ, ਚਾਹੇ ਉਹ ਚਾਰ ਦੀਵਾਰੀਆਂ, WiFi, bathroom, additional classroom, campus manager, security guard, pre primary ਬੱਚਿਆਂ ਨੂੰ ਯੂਨੀਫਾਰਮ ਦੇਣਾ, ਉਹਨਾਂ ਦਾ ਮਿਡ ਡੇ ਮੀਲ ਦੇਣਾ, ਜੋ ਜੋ ਵੀ ਜੋ ਜੋ ਵੀ ਸੁਧਾਰ ਹੋਇਆ, ਉਹ ਸਾਰੇ ਸੁਧਾਰ ਤੁਹਾਡੇ ਰਾਹੀਂ ਆਏ ਹੋਏ ਸੁਝਾਵਾਂ ਤੋਂ। ਮੈਂ ਆਪਣਾ ਦਫ਼ਤਰ ਛੱਡ ਕੇ ਸਕੂਲਾਂ 'ਚ ਜਾਣਾ ਸ਼ੁਰੂ ਕੀਤਾ ਤੇ ਉਸ ਦਾ ਨਤੀਜਾ ਕਿ ਅੱਜ ਸਿੱਖਿਆ ਮਹਿਕਮੇ ਦੀ ਗੱਲ ਜਿਹੜੀ ਹੈ ਉਹ ਹਰ ਪਾਸੇ ਹੈ। ਨਤੀਜੇ ਸਾਡੇ ਸ਼ਾਨਦਾਰ ਹੈ। ਜੇਈ ਮੇਨਸ ਦੇ ਵਿੱਚ ਦੋ ਸੌ ਸੱਠ ਬੱਚੇ, ਜੇਈ ਐਡਵਾਂਸ ਛਿਆਲੀ ਬੱਚੇ, ਅੱਜ ਤੱਕ ਕਦੀ ਇਦਾਂ ਨਹੀਂ ਹੋਇਆ ਸੀ। ਨੀਟ 'ਚ ਅੱਠ ਸੌ ਬੱਚਾ, ਨੈਸ ਨੰਬਰ ਇੱਕ, ਪੀਜੀਆਈ ਇੰਡੈਕਸ ਨੰਬਰ ਇੱਕ, ਹਰ ਪੈਰਾਮੀਟਰ ਦੇ ਉੱਤੇ ਖੇਡਾਂ 'ਚ ਅਸੀਂ ਨੰਬਰ ਇੱਕ ਚੱਲ ਰਹੇ ਹਾਂ। ਸਾਡੇ ਬੱਚੇ ਬਿਜ਼ਨਸ ਬਲਾਸਟਰ 'ਚ ਇੰਨਾ ਸ਼ਾਨਦਾਰ ਪਰਫਾਰਮ ਕਰ ਰਹੇ ਆ, ਜਿੱਥੇ ਕਿਤੇ ਬਹੁਤ ਸਾਰੇ ਟੀਚਰਾਂ ਦੇ ਮਸਲੇ ਜਿਹੜੇ ਅਧਿਆਪਕਾਂ ਨਾਲ ਜੁੜੇ ਸੀ ਉਹ ਹੱਲ ਕੀਤੇ। ਸਭ ਤੋਂ ਪੀੜਿਤ ਵਰਗ ਸਾਡਾ ਜਿਹੜੇ ਕੱਚੇ ਅਧਿਆਪਕ ਸੀ, ਜਿਨ੍ਹਾਂ ਦੀ ਸਿਰਫ ਪੰਜ ਪੰਜ ਛੇ ਛੇ ਹਜ਼ਾਰ ਤਨਖਾਹ ਸੀ, ਅੱਜ ਉਹ ਵੀਹ ਵੀਹ ਬਾਈ ਬਾਈ ਪੱਚੀ ਹਜ਼ਾਰ ਵੀ ਲੈ ਰਹੇ ਆ, ਇਨਕਰੀਮੈਂਟ ਲੱਗ ਰਿਹਾ ਹੈ।
ਮੈਨੂੰ ਇਹ ਸਮਝਦਾ ਕਿ ਤਨਖਾਹ ਵਧਾਉਣਾ, ਜੌਬ ਸਿਕਿਉਰਿਟੀ ਇੱਕ ਇੱਕ ਵੱਖਰਾ ਐਂਗਲ ਹੈ। ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹਨਾਂ ਦੇ ਕੰਮ ਨੂੰ ਕੋਈ ਰੈਕੋਗਨਾਈਜ਼ ਹੀ ਨਹੀਂ ਕਰਦਾ ਸੀ। ਸਨਮਾਨ ਸਭ ਤੋਂ ਵੱਡਾ ਹੁੰਦਾ। ਅਸੀਂ ਉਹਨਾਂ ਨੂੰ ਸਨਮਾਨ ਵੀ ਦਿੱਤਾ ਕਿ ਉਹਨਾਂ ਨੂੰ ਕਿਹਾ, ਤੁਸੀਂ ਟੀਚਰਸ ਅਵਾਰਡ ਵਿੱਚ ਤੁਸੀਂ ਵੀ ਅਪਲਾਈ ਕਰ ਸਕਦੇ। ਉਹ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਆਪਣੇ ਜੀਵਨ ਦੇ ਲਾਤੇ ਸਕੂਲਾਂ 'ਚ, ਤੇ ਕੋਈ ਤੁਹਾਨੂੰ ਠੀਕ ਹੈ, ਤੁਹਾਨੂੰ ਜਿਹੜੀ ਬਣਦੀ ਤੁਹਾਡੀ ਤਨਖਾਹ ਹੈ ਉਹ ਤਾਂ ਨਹੀਂ ਦੇ ਰਹੇ, ਪਰ ਘੱਟੋ ਘੱਟ ਸਨਮਾਨ ਤਾਂ ਦਿੰਦੇ। ਸਨਮਾਨ ਵੀ ਨਹੀਂ ਦਿੱਤਾ ਉਹ ਹੋਇਆ। ਤੇ ਮੈਂ ਸੱਚੀ ਗੱਲ ਕਹਿ ਰਿਹਾ, ਤੁਸੀਂ ਇਹਨੂੰ ਵੈਰੀਫਾਈ ਕਰ ਲਿਓ, ਮੈਂ ਕਿਸੇ ਨਾਲ ਵੀ ਆਪਣੇ ਤਿੰਨ ਸਾਲ ਦੇ ਕਰੀਅਰ 'ਚ ਕਦੀ ਵੀ ਕਿਸੇ ਦਾ ਨੁਕਸਾਨ ਨਹੀਂ ਕੀਤਾ। ਤੇ ਜਿੰਨੀਆਂ ਵੀ ਯੂਨੀਅਨ ਹੈ ਪੰਜਾਬ ਦੀਆਂ, ਔਨ ਸਟੇਜ ਮੈਂ ਕਹਿ ਰਿਹਾ, ਜਾ ਕੇ ਪੁੱਛ ਲਿਓ, ਸਭ ਦੇ ਵਿਕਟਿਮਾਈਜੇਸ਼ਨ ਦੇ ਕੇਸ ਸੀ ਪਿਛਲੀਆਂ ਸਰਕਾਰਾਂ ਵੱਲੋਂ। ਕਿਸੇ ਦੀ ਦੂਰ ਬਦਲੀਆਂ ਸੀ, ਕਿਸੇ ਦੀ ਇਨਕਰੀਮੈਂਟ ਰੋਕੇ ਹੋਏ ਸੀ। ਇਹ ਨਹੀਂ ਕਿ ਅੱਜ ਉਹ ਹਰਜੋਤ ਬੈਂਸ ਦੀ ਜਿੰਦਾ ਅੱਜ ਵੀ ਬੋਲਤਾ ਕੀ ਹੈ, ਕੋਈ ਗੱਲ ਨਹੀਂ। ਮੇਰੀ ਥਿਊਰੀ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਕਿਸੇ ਨੂੰ ਵਿਕਟਿਮਾਈਜ਼ ਕਰਕੇ ਤੁਸੀਂ ਮੈਂ ਲਾ ਲਿਆ ਕਿ ਤੁਸੀਂ ਇਸ ਮਹਿਕਮੇ ਦਾ ਦਿਲ ਨਹੀਂ ਜਿੱਤ ਸਕਦੇ, ਪਰ ਇੱਥੇ ਮਸਲੇ ਹੱਲ ਕਰਕੇ ਤੁਸੀਂ ਇਸ ਮਹਿਕਮੇ ਦਾ ਦਿਲ ਜਿੱਤ ਸਕਦੇ ਹੋ। ਤੇ ਸਾਰਿਆਂ ਦੇ ਕੇਸ ਡਿਸਮਿਸ ਕੀਤੇ। ਕੋਈ ਸ਼ਖਸ ਇਹ ਕਹਿ ਦੇਵੇ ਕਿ ਮੈਨੂੰ ਸਿੱਖਿਆ ਮੰਤਰੀ ਨੇ ਮੇਰੇ ਨਾਲ ਵੈਰ ਪਾਇਆ, ਨਾ। ਅੱਜ ਤੱਕ ਮੇਰੇ ਕੋਲ ਇਸ ਵਿਭਾਗ 'ਚ ਜਿਹੜੀ ਵੀ ਛੁੱਟੀ ਆਈ ਹੈ, ਮੈਂ ਕਿਸੇ ਦੀ ਰਿਜੈਕਟ ਨਹੀਂ ਕੀਤੀ। ਜਿਹੜਾ ਵੀ ਮੇਰੇ ਕੋਲ ਕੋਈ ਵੀ ਕੇਸ ਲੈ ਕੇ ਆਇਆ, ਪੋਜ਼ਿਟਿਵਿਟੀ ਮੈਨੂੰ ਲੱਗਦਾ ਇਸ ਪਰਿਵਾਰ ਦੀ ਤਾਕਤ ਹੈ। ਹੁਣ ਆ ਨੈਸ ਦਾ ਜਦੋਂ ਹੋਣਾ ਸੀ, ਮੈਨੂੰ ਸਾਡੇ ਅਧਿਕਾਰੀ ਕਹਿੰਦੇ ਆ ਕੇ ਕਿ ਸਰ, ਪਿਛਲੀ ਵਾਰੀ ਬਹੁਤ ਕੁਝ ਕੀਤਾ, ਬਹੁਤ ਪ੍ਰੈਸ਼ਰ। ਮੈਂ ਕਿਹਾ ਨਹੀਂ, ਜੇ ਆਪਾਂ ਪ੍ਰੈਸ਼ਰ ਨਹੀਂ ਦੇਵਾਂਗੇ ਪੰਜਾਬ ਦੀ ਰੈਂਕਿੰਗ ਖਰਾਬ ਹੋ ਜਾਊ। ਮੈਂ ਕਿਹਾ ਨਹੀਂ, ਆਪਾਂ ਸਹੀ ਕੰਮ ਕਰਨਾ, ਆਪਾਂ ਮਿਸ਼ਨ ਸਮਰੱਥ ਬਣਾਉਣਾ। ਤੇ ਮੈਂ ਆਪ ਜਾ ਕੇ ਦੇਖਿਆ ਕਿ ਬਹੁਤ ਸਾਰੇ ਇਦਾਂ ਦੇ ਸਕੂਲ ਸੀ ਜਿੱਥੇ ਬੱਚੇ ਪੰਜਵੀਂ ਚ ਪੜ੍ਹ ਤਾਂ ਰਹੇ ਪਰ ਉਹਨੂੰ ਪੜ੍ਹਨਾ ਹੀ ਨਹੀਂ ਆ ਰਿਹਾ। ਮੈਂ ਕੀ ਫਾਇਦਾ? ਆਪਾਂ ਵਾਕਈ ਦਿਲੋਂ ਮਿਸ਼ਨ ਸਮਰੱਥ ਕਰੀਏ, ਨਤੀਜਿਆਂ ਦੀ ਟੈਨਸ਼ਨ ਨਾ ਲਈਏ। ਵੱਧ ਤੋਂ ਵੱਧ ਕੀ ਹੋਊਗਾ? ਨਤੀਜਾ ਮਾੜਾ ਹੋਊਗਾ, ਰਾਜਨੀਤਿਕ ਤੌਰ ਤੇ ਨੁਕਸਾਨ ਹੋਊਗਾ, ਮੇਰਾ ਨੁਕਸਾਨ ਹੋਊਗਾ, ਮੈਂ ਸਹਿ ਲੂੰਗਾ, ਪਰ ਆਪਾਂ ਕੰਮ ਸੱਚੀ ਨੀਤ ਨਾਲ ਕਰੀਏ। ਅੱਛਾ, ਇਦਾਂ ਦਾ ਨਤੀਜਾ ਆਇਆ ਕਿ ਅੱਜ ਆਪਾਂ ਪੁਰਾਣੇ ਜਿਹੜੇ ਉਹ ਰਿਕਾਰਡ ਆ ਉਹਨਾਂ ਦੇ, ਉਹ ਵੀ ਤੋੜ ਦਿੱਤੇ। ਤੇ ਵਾਕਈ ਸਕੂਲਾਂ 'ਚ ਤੁਸੀਂ ਆਪ ਗਵਾਹ ਹੋਵੋਗੇ, ਤੁਸੀਂ ਪ੍ਰਾਇਮਰੀ ਦੇ ਪੁੱਛ ਲਿਓ ਜਾ ਕੇ, ਅੱਜ ਸਕੂਲਾਂ 'ਚ ਜਾ ਕੇ ਦੇਖੋ, ਸਾਡੇ ਟੀਚਰਾਂ ਦਾ ਕੌਨਫੀਡੈਂਸ ਵਧਿਆ ਕਿ ਹੁਣ ਉਹ ਬੱਚੇ ਸਾਡੇ ਖਾਸ ਕਰਕੇ ਪ੍ਰਾਇਮਰੀ 'ਚ ਅਸੀਂ ਅੱਸੀ ਪਰਸੈਂਟ ਤੇ ਪਹੁੰਚ ਗਏ। ਉਹ ਹੁਣ ਉਨਾ ਹੀ ਸਾਡੇ ਜਿਹੜੇ ਅਪਰ ਸੈਕੰਡਰੀ ਸਾਈਡ ਉਹਨਾਂ ਨੂੰ ਫਾਇਦਾ ਹੋਊਗਾ ਜਦੋਂ ਬੱਚੇ ਥੱਲੋਂ ਸਹੀ ਆਉਣਗੇ। ਮੇਗਾ ਪੀਟੀਐਮਸ ਦੇ ਨਾਲ ਇੱਜ਼ਤ ਬਣੀ ਸਾਡੇ ਡਿਪਾਰਟਮੈਂਟ ਦੀ। ਕਿਤਾਬਾਂ ਟਾਈਮ ਤੇ ਨਹੀਂ ਆਉਂਦੀਆਂ ਸੀ, ਤੁਸੀਂ ਆਪ ਗਵਾਹ ਹੋ, ਤੁਹਾਨੂੰ ਆਪ ਹੀ ਆਉਂਦਾ ਹੋਊਗਾ। ਅੱਛਾ, ਕੋਈ ਇਹ ਬਹੁਤ ਸਾਰੀ ਸਰਕਾਰੀ ਗ੍ਰਾਂਟਸ ਵਧੀਆ ਪੰਜਾਬ ਸਰਕਾਰ ਵੱਲੋਂ, ਪਰ ਬਹੁਤ ਸਾਰਾ ਪੈਸਾ ਬਰਬਾਦ ਜਾਂਦਾ ਸੀ। ਅੱਜ ਪੰਜਾਬ ਦੇਸ਼ ਦੀ ਨੰਬਰ ਇੱਕ ਸਟੇਟ ਹੈ ਸਮਗਰ ਸਿੱਖਿਆ ਦੇ ਫੰਡਸ ਨੂੰ ਵਰਤਣ ਦੇ ਲਈ, ਕਿਉਂਕਿ ਅਸੀਂ ਜਿੰਨੇ ਹੀ ਪੈਸੇ ਆਉਂਦੇ ਸੀ ਨਾਲ ਨਾਲ ਸਕੂਲਾਂ ਦੇ ਵਿੱਚ, ਤਾਂ ਕਿ ਕੰਮ ਹੋਵੇ, ਸ਼ਾਨਦਾਰ ਤਰੀਕੇ ਨਾਲ ਕੰਮ ਹੋਵੇ। ਸਕੂਲ ਆਫ ਐਮੀਨੈਂਸ ਹੋਣ, ਟਰਾਂਸਪੋਰਟ ਸਰਵਿਸ ਹੋਵੇ, ਇਹ ਸਾਰੇ ਉਪਰਾਲੇ ਹੈ। ਤੇ ਮੈਂ ਕੇਵਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਸ ਦਾ ਮਕਸਦ ਵੀ ਇਹੀ ਹੈ। ਜਦੋਂ ਮੈਂ ਇਹਨੂੰ ਤੁਹਾਨੂੰ ਇਹ ਕਹਿੰਦਾ ਕਿ ਆਪਣਾ ਪਰਿਵਾਰ ਹੈ, ਯਕੀਨ ਮੰਨਿਓ, ਹੋ ਸਕਦਾ ਤੁਹਾਨੂੰ ਡੀਓ ਸਾਹਿਬਾਨ ਨੇ ਜਾਂ ਕਿਸੇ ਹੋਰ ਉੱਚ ਅਧਿਕਾਰੀ ਨੇ ਕਹਿਤਾ ਹੋਵੇ ਕਿ ਸਿੱਖਿਆ ਮੰਤਰੀ ਆ ਰਹੇ, ਤੁਸੀਂ ਆਹ ਗੱਲ ਨਹੀਂ ਕਰਨੀ। ਯਕੀਨ ਮੰਨਿਓ, ਮੈਂ ਬੜੇ ਯਾਨੀ ਐਨ ਕੁਝ ਵੀ ਤੁਹਾਡਾ ਸੁਝਾਅ ਹੈ, ਇਨਸਾਨ ਹੈ, ਗਲਤੀ ਵੀ ਹੋ ਸਕਦੀ ਹੈ, ਠੀਕ ਹੈ ਨਾ? ਤੇ ਅਗਰ ਕੋਈ ਗਲਤੀ ਤਾਂ ਵੀ ਤੁਸੀਂ ਦੱਸੋ। ਜੋ ਜੋ ਅਸੀਂ ਕਰਦੇ ਹਾਂ ਉਹ ਤੁਹਾਨੂੰ ਪਤਾ, ਕਿਉਂਕਿ ਚੰਡੀਗੜ੍ਹ ਬੈਠ ਕੇ ਫੈਸਲੇ ਨਹੀਂ ਲਏ ਸਕਦੇ, ਤੁਹਾਨੂੰ ਪਤਾ ਹੈ। ਮੈਂ ਬਹੁਤ ਛੋਟੀ ਜਿਹੀ ਉਦਾਹਰਨ ਦਿੰਦਾ, ਜਿਵੇਂ ਕਿਵੇਂ ਮੈਂ ਜਾ ਕੇ ਦੇਖਿਆ ਕਿ ਬਹੁਤ ਸਾਰੇ ਸਕੂਲਾਂ 'ਚ ਪ੍ਰੋਜੈਕਟਰ ਲੱਗੇ ਹੈ, ਪਰ ਉਹ ਚੱਲਦੇ ਨਹੀਂ ਸੀ, ਉਹਦਾ ਕਮੀ ਹੈ। ਹੁਣ ਅਸੀਂ ਉਸ ਤੋਂ ਬਾਅਦ ਚੇਂਜ ਕੀਤਾ ਕਿ ਪ੍ਰੋਜੈਕਟਰ ਦੀ ਜਗ੍ਹਾ ਇੰਟਰੈਕਟਿਵ ਪੈਨਲ ਦੇ ਸਕੀਏ। ਪਰ ਇਹ ਫੈਸਲਾ ਚੰਡੀਗੜ੍ਹ ਬੈਠ ਕੇ ਨਹੀਂ ਲਿਆ ਜਾ ਸਕਦਾ। ਇਹ ਫੀਡਬੈਕ ਤੁਹਾਨੂੰ ਪਤਾ ਹੈ, ਇਹ ਅਧਿਆਪਕ ਹੀ ਦੱਸ ਸਕਦਾ ਕਿ ਉਹਨੇ ਕਲਾਸਰੂਮ 'ਚ ਉਹਨੂੰ ਪੜ੍ਹਾਉਣਾ ਹੈ ਕਿ ਉਹਨੂੰ ਕੀ ਸਹਾਈ ਹੈ, ਤੇ ਸਰਕਾਰ ਉਦਾਂ ਦੀ ਪਾਲਿਸੀ ਆਣੀ ਚਾਹੀਦੀ ਹੈ। ਇੱਦਾਂ ਦੇ ਹੋਰ ਬਹੁਤ ਸਾਰੇ ਕੰਮ ਹੈ ਕਿ ਇਹ ਤੁਹਾਡੇ ਤੋਂ ਆਣੇ ਫੀਡਬੈਕਸ ਬਹੁਤ ਜ਼ਰੂਰੀ ਹੈ। ਜਾਂ ਫਿਰ ਹੁਣ ਤੁਸੀਂ ਦੱਸ ਸਕਦੇ ਹੋ ਕਿ ਹਾਂ ਜੀ, ਬਿਜ਼ਨਸ ਬਲਾਸਟਰ ਦਾ ਕੀ ਤੁਹਾਨੂੰ ਕੀ ਲੱਗਦਾ ਹੈ, ਮਿਸ਼ਨ ਸਮਰੱਥ ਆਪ ਜੀ ਨੂੰ ਕੀ ਲੱਗਦਾ ਹੈ, ਜਾਂ ਜੋ ਆਪਾਂ ਪੇਸ ਪੋਰਟਲ ਚਲਾਉਂਦੇ ਹਾਂ, ਕੋਚਿੰਗ ਦਿੰਦੇ ਹਾਂ। ਤਾਂ ਅੱਜ ਦੇ ਇਸ ਪ੍ਰੋਗਰਾਮ ਦਾ ਹੀ ਮਕਸਦ ਹੈ ਤੇ ਮੈਂ ਚਾਹੂੰਗਾ ਕਿ ਆਪ ਸਭ ਆਪਣੇ ਵਿਚਾਰ ਰੱਖੋ। It's open platform ਤੇ ਕੋਈ ਵੀ ਜਿਹੜਾ ਹੈ, ਕਈ ਵਾਰੀ ਤੁਹਾਨੂੰ ਲੱਗਦਾ ਕਿ ਤੁਸੀਂ ਗੱਲ ਇਸ ਮੰਚ ਤੋਂ ਨਹੀਂ ਕਹਿ ਸਕਦੇ, ਤਾਂ ਮੇਰੀ ਈਮੇਲ ਆਈਡੀ ਹੈ, ਗੂਗਲ ਫਾਰਮ ਅਸੀਂ ਦੇ ਦਾਂਗੇ, ਇੱਥੇ ਇੱਕ ਸੁਜੈਸ਼ਨ ਬਾਕਸ ਵੀ ਰੱਖਿਆ, ਤੁਸੀਂ ਕਰ ਸਕਦੇ ਹੋ। ਤੇ ਵੈਸੇ ਵੀ ਕਿਤੇ ਨਾ ਕਿਤੇ ਮਿਲਦੇ ਰਵਾਂਗੇ ਤੁਹਾਡੇ ਸਕੂਲਾਂ 'ਚ, ਜਾਂ ਤੁਹਾਨੂੰ ਤੁਸੀਂ ਕਦੋਂ ਮੈਂ ਜਦੋਂ ਮਰਜ਼ੀ ਮੇਰੇ ਕੋਲ ਆ ਸਕਦੇ ਹੋ। ਹਮੇਸ਼ਾ ਤੁਹਾਡੇ ਬਹੁਤ ਸਾਰੇ ਤੁਹਾਡੇ ਚੋਂ ਆਉਂਦੇ ਵੀ ਨੇ। It's open platform. ਤਾਂ ਅੱਜ ਦੀ ਇਸ ਡਾਇਲੋਗ ਦੀ ਸ਼ੁਰੂਆਤ ਕਰਦੇ ਹਾਂ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ।